ਸ਼ਿਰਮੁਖਸਰ ਸਾਹਿਬ ਦੇ ਨੇੜਲੇ ਪਿੰਡ ਰੂੜੀਆਂ ਵਾਲਾ ਚ 22 ਸਾਲਾ ਨੌਜਵਾਨ ਦਾ ਤੇਜ਼ ਧਾਰ ਹਥਿਆਰਾਂ ਨਾਲ ਕਤਲ ਪਰਿਵਾਰਕ ਮੈਂਬਰਾਂ ਅਨੁਸਾਰ ਪਿੰਡ ਦੇ ਹੀ ਕੁਝ ਨੌਜਵਾਨਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ ਸ਼ਿਰਮੁਖਸਰ ਸਾਹਿਬ ਤੋਂ ਪੱਤਰਕਾਰ ਸ਼ਮਿੰਦਰਪਾਲ ਅਤੇ ਕੈਮਰਾਮੈਨ ਪੂਜਾ ਦੀ ਰਿਪੋਰਟ thank you ਕੀ ਨਾ ਮੋਰਗਰ ਜਨਾਜੀ ਹੋਇਆ ਕੌਣ ਸੀ ਮੁੰਡਾ ਕੀ ਹੋਇਆ ਕੀ ਮੇਰਾ ਨਾਮ ਬਲਕਰਨਾ ਜੀ ਮੇਰਾ ਭਤੀਜਾ ਸੀ ਕੀ ਨਾਮ ਕਿੱਥੇ ਹਰਪ੍ਰੀਤ ਸਿੰਘ ਸੀ ਉਹਦਾ ਨਾਮ ਉਰੀ ਉਮਰਜੀਤ 23 ਸਾਲ ਦੀ ਸੀ ਜੀ ਉਹਦਾ ਕੀ ਹੈ ਉਹ ਨਾਲ ਜੀ ਘਰੋਂ ਆਇਆਗਾ ਆਪ ਆਪਦੇ ਘਰੋਂ ਆਪਦੇ ਡੈਡੀ ਤੋਂ ਚਾਬੀ ਲੈ ਕੇ ਆਇਆ ਮੋਟਰਸਾਈਕਲ ਦੀ ਉਹ ਨਾਲ ਡੈਡੀ ਮੈਂ ਘਰੋਂ ਨਾਲ ਕੁਸ ਖਾ ਕੇ ਆਉਣਾ ਅੱਡੇ ਤੋਂ ਉਹ ਘਰੋਂ ਅੱਡੇ ਤੋਂ ਖਾਣ ਲੱਗਾ ਤੇ ਉਹਨਾਂ ਨੇ ਆ ਕੇ ਦੋਵਾਂ ਨੇ ਹਮਲਾ ਕਰਤਾ ਟੋਕੇ ਸੀ ਉਹਨਾਂ ਕੋਲੇ ਧੌਣ ਵਰਤੀ ਸਾਰੀ ਇੱਥੋਂ ਕਿਸ ਬਾਹਵਾ ਵਾਲਾ ਕੀ ਕੰਮ ਕਰਦਾ ਸੀ ਆਮ ਤਾਰੀਓ ਲੇਵਰ ਦਾ ਕਰਦਾ ਕਿਤੇ ਪੱਥਰ ਚੱਕਨ ਜਾਵਰਦੇ ਕਿਤੇ ਭੱਲੇਦਾਰੀ ਕਰਦਾ ਸੀ ਇਹ ਕਾਰਨ ਸੀਗੀ ਕਿਉਂ ਮਾਰਿਆ ਉਹਨਾਂ ਨੇ ਕੋਈ ਕਾਰਨ ਦਾ ਪਤਾ ਨਹੀਂ ਮੁੰਡਾ ਕਦੇ ਕਿਸੇ ਨਾਲ ਲੜਿਆ ਹੀ ਨਹੀਂ ਸੀਗਾ ਜੀ ਕਦੇ ਵੀ ਲੜਿਆ ਨਹੀਂ ਸੀ ਮੁੰਡਾ ਜਿਨ੍ਹਾਂ ਨੇ ਮਾਰਿਆ ਉਹ ਪਿੰਡ ਦੇ ਹੀ ਸੀਗੇ ਹਾਂ ਪਿੰਡ ਦੇ ਹੀ ਸੀਗੇ ਦੋ ਮੁੰਡੇ ਸੀਗੇ ਪਹਿਲਾਂ ਕਦੇ ਕੋਈ ਗੱਲਬਾਤ ਨਹੀਂ ਕਦੇ ਨਹੀਂ ਜੀ ਕਦੇ ਨਹੀਂ ਕੋਈ ਵੀ ਗੱਲਬਾਤ ਕਦੇ ਨਹੀਂ ਹੋਈ ਕਿੰਨੀ ਉਮਰ ਸੀ ਮੁੰਡੇ ਦੀ ਜਿਹੜੀ 23 ਸਾਲਾਂ ਦਾ ਸੀ 23 24 ਸਾਲਾਂ ਦਾ ਸੀ ਕਿੰਨੇ ਭੈਣ ਭਰਾ ਤੇ ਕਿੰਨੀ ਦੋ ਭੈਣ ਭਰਾ ਸੀਗੇ ਜੀ ਕੱਲੇ ਕੱਲਾ ਮੁੰਡਾ ਸੀਗਾ ਜੀ ਭੈਣ ਵਿਆਹੀ ਸੀਗੀ 15 ਕ ਦਿਨ ਹੋ ਗਏ ਸੀ ਇਹ ਵਿਆਹਿਆ ਸੀ ਮੁੰਡਾ ਨਹੀਂ ਜਾਣ ਮੈਨੂੰ ਸੋਚੀ ਕਿ ਤਾਂ ਕੀ ਮੰਗ ਕੀ ਕਰਦੇ ਸੀ ਜੀ ਪੁਲਿਸ ਵਾਲਾ بھائی 13 ਸੀ ਇੱਥੇ ਲਿਆਂਦਾ ਸਰਕਾਰੀ ਹਸਪੀਟਲ 'ਚ ਜੀ ਇੱਥੋਂ ਫਿਰ ਸਾ ਅਸੀਂ ਕਾਲ ਸੀ ਸਾਨੂੰ ਬੰਦੇ ਦੀ ਲੋੜ ਸੀ ਬਚਾਉਣਾ ਸੀ ਬੰਦਾ ਜੀ ਅਸੀਂ ਜਲਦੀ ਜਲਦੀ ਇੱਥੇ ਲਿਆਂਦਾ ਅਮਰਜੈਂਸੀ 'ਚ ਇੱਥੇ ਆ ਕੇ ਉਹਨਾਂ ਦੀ ਡੈਥ ਹੋ ਗਈ ਕਿੰਨੇ ਕ ਵਜੇ ਦੀ ਕਟਨਾ ਇਹ ਕਦੋਂ ਹਮਲਾ ਕੀਤਾ ਇਹ ਹੈਗੀ ਆ ਜੀ 8:30 ਪੌਣੇ 9 ਦੀ ਬਸ ਇੱਥੇ ਕੋਈ ਪਾਕਾਨੀ ਰੰਜਿਸਤਾਨੀ ਸੀ ਕੋਈ ਨਹੀਂ ਨਹੀਂ ਕੋਈ ਰੰਜਨ ਨਹੀਂ ਲੜਿਆ ਹੀ ਨਹੀਂ ਕਰੇ ਮੁੰਡਾ ਜੀ ਕਦੇ ਵੀ ਕਿਸੇ ਨਾਲ ਨਹੀਂ